ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਹੰਡਿਆਇਆ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਕਈ ਨਸਲਾਂ ਦੀਆਂ ਗਾਵਾਂ ਦਿਖਾ ਦਾਂਗੇ ਅੱਜ ਬਾਈ ਕੋਲੇ। HF ਦਿਖਾ ਦਾਂਗੇ, HF cross ਦਿਖਾ ਦਾਂਗੇ ਤੇ ਆਇਰਸ਼ਾਇਰ ਦਿਖਾ ਦਾਂਗੇ ਤੇ ਇੱਕ ਦਿਖਾ ਦਾਂਗੇ ਗੈਰੀ ਇੱਧਰਲੇ ਬੰਨੇ ਆ ਜਾ ਫਿਰ, ਦੋ ਦੰਦ ਦਾ ਨਾ ਜਰਸੀ ਦਾ ਤੋਹਫਾ ਹੀ ਦਿਖਾ ਦਾਂਗੇ। ਗੱਭਣ ਆ, ਲੱਗੂ ਤੁਹਾਨੂੰ ਐ ਜਿਵੇਂ ਬਾਜ਼ਾਰ ਵਾਲਾ ਸਿਸਟਮ ਹੀ ਹੁੰਦਾ। ਮਾਰੀਏ ਤੇ ਆਰਡਰ ਤੇ ਕੈਮਰਾ ਪਹਿਲਾਂ, ਬਾਈ ਨਾਲ ਫੇਰੇ ਕਰਾਉਂਦੇ ਆ ਗੱਲ ਤੁਹਾਡੀ। ਇੱਥੇ ਮਾਰ ਕੈਮਰਾ ਇਹਦੇ, ਆ ਜਾ ਹੁਣ ਇੱਧਰਲੇ ਬੰਨੇ ਲਿਆ। ਹੋਰ ਬਾਈ ਕੀ ਹਾਲ ਆ?
ਵਧੀਆ ਬਈ, ਤੂੰ ਦੱਸ।
ਚੜ੍ਹਦੀ ਕਲਾ।
ਐ ਬਾਈ ਵਧੀਆ।
ਆ ਬੋਲ ਦੇ ਫੋਨ ਨੰਬਰ ਤੇ ਐਡਰੈਸ ਸਾਰਾ ਫਿਰ ਹੁਣ ਮਕਾਨ
ਫੋਨ ਨੰਬਰ ਹੈਗਾ ਬਾਈ ਆਪਣਾ 9877868299।
ਹਾਂਜੀ।
ਦੂਜਾ ਨੰਬਰ ਹੈਗਾ 79735 50846, ਇਹ ਵੱਡੇ ਭਰਾ ਨੰਬਰ ਆ ਜੀ।
ਠੀਕ ਹੈ ਜੀ।
ਪਿੰਡ ਆਪਣਾ ਹੈਗਾ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਘਰ ਕਿਹੜੇ ਬੰਨੇ ਆ ਗਿਆ ਆਪਣਾ?
ਘਰ ਆਪਣਾ ਬਠਿੰਡਾ ਰੋਡ ਦੇ ਉੱਪਰ ਹੀ ਹੈ ਬਾਈ।
ਬਠਿੰਡਾ ਰੋਡ ਤੇ, ਮੇਨ ਰੋਡ ਦੇ ਬਿਲਕੁਲ ਨਾਲ ਹੀ ਆ ਗਿਆ ਨਾ।
ਜਮਾ ਰੋਡ ਦੇ ਉੱਪਰ ਹੀ ਹੈ, ਮੇਨ ਰੋਡ ਤੇ ਹੀ ਹੈ, ਜਮਾ ਨਾਲ ਹੀ ਹੈ ਬਾਈ।
ਸ਼ੁਰੂਆਤ ਫਿਰ ਇੱਥੋਂ ਕਰ ਦਈਏ।
ਜਰਸੀ ਤੋਂ, ਹਾਂਜੀ।
ਆ ਮਾਰ ਗੈਰੀ ਜਰਸੀ ਤੇ ਕੈਮਰਾ, ਪਹਿਲਾਂ ਇਹਦੀ ਆਰਡਰ ਕੁਆਲਿਟੀ ਕਰਾ ਦੇ ਚੈੱਕ ਤੇ ਕੱਦ ਕਾਠ ਵੀ ਫੁੱਲ ਆ ਗਿਆ ਤੇ ਆਰਡਰ ਵੀ ਤੁਹਾਡੇ ਸਾਹਮਣੇ ਹੀ ਆ। ਕੱਦ ਕਾਠ ਦੀ ਛੋਟੀ ਨਹੀਂ ਹੋਊਗੀ, ਉਹ ਆਪਣੀ ਗਾਰੰਟੀ ਵਾਲਾ ਕੰਮ ਹੈ ਇਹਦਾ।
ਬਾਈ ਇੱਕ ਤਾਂ ਹੁੰਦੀ ਹੈ ਹਨਾ।
ਠੀਕ ਹੈ ਗੱਲ।
ਬਾਈ ਠੰਡੀ ਤਸੀਰ ਦੀ ਹੈਗੀ, ਜਿੱਧਰੇ ਮਰਜ਼ੀ ਪਾਸੇ ਬਹਿ ਜਾ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਠੀਕ ਹੈ ਗੱਲ। ਪੰਜੇ ਕੱਕਿਆਂ 'ਚ ਪੂਰੀ ਆ।
ਪੰਜੇ ਕੱਕੇ ਜੇ ਪੂਰੀ ਹੈ, ਜੇ ਕੋਈ ਬੰਦਾ ਐਂ ਕੱਢਦੇ ਵੀ ਬਾਲ ਜਾਂਦਾ ਵੀ ਨੁਕਸ ਆਪਾਂ ਫ੍ਰੀ ਫੜਾ ਦਾਂਗੇ।
ਠੀਕ ਹੈ ਗੱਲ। ਨਸਲ 'ਚ ਵੀ ਪ੍ਰੋਪਰ ਆ, ਵਜਨ ਵਜੂਦ 'ਚ, ਕੱਦ ਕਾਠ 'ਚ ਤੇ ਬਾਕੀ ਆਰਡਰ ਵਾਲੇ ਮਾਮਲੇ 'ਚ ਨਾ ਵਧੀਆ ਦੇਣਾ ਜੀ।
ਨਾ ਅਸਲ ਤਾਂ ਬਾਈ 100 ਤੋਂ ਪਲੱਸ ਹੀ ਆ। ਬਾਈ ਆਰਡਰ ਹਰੇਕ ਨੂੰ ਨਹੀਂ ਆਏ ਪਏ, ਹਫਤਾ ਪਿਆ ਬਾਈ ਇਹ ਬੱਸੀ ਦਾ, ਇੱਕ ਹਫਤਾ ਹੈਗਾ।
ਇੱਕ ਹਫਤਾ ਤੋਰ ਫਿਰ ਇੱਥੇ ਫਿਰ
ਦੇਖਣ ਨੂੰ ਐ ਲੱਗੂ ਵੀ ਦੂਜਾ ਸੂਆ ਰੀਜਨਲ, ਦੋ ਦੰਦ, ਆਪਾਂ ਦੰਦ ਵੀ ਪੱਟ ਕੇ ਪਹਿਲਾਂ ਵੀਡੀਓ 'ਚ ਦਿਖਾਵਾਂਗੇ।
ਆ ਜਾ ਗਰੀ, ਲਿਆ ਕੈਮਰਾ ਪਹਿਲਾਂ ਦੰਦਾਂ ਵਾਲਾ ਨਵੇੜ ਕੰਮ ਹੋਵੇ। ਕਈ ਭਰਾਵਾਂ ਨੂੰ ਹੋ ਜਾਂਦਾ ਵੀ ਦੰਦਾਂ ਦੁੰਦਾਂ 'ਚ ਜ਼ਿਆਦੇ ਨਾ ਹੋਵੇ ਹਨਾ।
ਮੈਂ ਕਹਣਾ ਬਾਈ ਯਾਰ
ਦੰਦ ਵੀ ਚੈੱਕ ਕਰਾ ਦਾਂਗੇ ਤੇ ਬਾਕੀ ਗੱਭਣ ਆ ਫਿਲਹਾਲ।
ਬਾਹਲੇ ਤਗੜੇ ਫਾਰਮ 'ਚ ਲਈ ਵੀ ਆ ਬਾਈ।
ਠੀਕ ਆ ਗੱਲ। ਇੱਥੋਂ ਦਿਖਾ,
ਚੈੱਕ ਕਰਾ ਦੇ ਮਾੜਾ, ਇਹ ਕੱਢਦੀ ਆ ਦੁੱਗ ਦੇ ਦੰਦ ਇਹ ਬੱਸੀ, ਦੋ ਦੰਦ ਆ ਰੀਜਨਲ।
ਪਿਓਰ ਦੋ ਦੰਦ ਆ ਗਏ ਜਮਾ ਨਾ। ਧੋਰ ਬਈ ਐ ਨੂੰ ਲੰਬੀ ਜੀ। ਤੇ ਆਰਡਰ ਵਾਲੇ ਦਾ ਉਹੀ ਗੱਲ ਆ ਵੀ ਕੰਡੇ ਕੱਢਦੀ ਜਾਂਦੀ ਆ, ਜਿਵੇਂ ਦੂਜੇ ਤੀਜੇ ਸੂਏ ਗਾਵਾਂ ਨੂੰ ਆਰਡਰ ਲੱਗਿਆ ਹੁੰਦਾ ਨਾ, ਉਦਾਂ ਦਾ ਆਰਡਰ ਲੱਗਿਆ ਬੱਚੀ ਨੂੰ।
ਆਪ ਵੀ ਬਾਈ ਬਾਹਲੇ ਚੰਗੇ ਸੀਮਨ ਦੀ ਹੈਗੀ ਇਹ।
ਕੱਦ ਕਾਠ ਵੀ ਚੰਗਾ, ਲੰਬਾਈ ਵੀ ਚੰਗੀ ਆ ਤੇ ਉੱਤੋਂ ਵੀ ਬਿਲਕੁਲ ਸਟੇਟ ਆ ਗਈ।
ਗੱਲ ਕਰ PDF ਦਾ ਮੇਲਾ ਦੂਰ ਹੈਗਾ, ਨਹੀਂ ਰਿੰਗ 'ਚ ਛੱਡਣ ਵਾਲੀ ਬੱਸੀ ਹੈਗੀ।
ਠੀਕ ਆ ਗੱਲ। ਤੇ ਬਾਕੀ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ, ਮੁੱਠੀ ਵਾਲਾ, ਚਾਹੇ ਹੱਥੀ ਚਬਾਈ ਤੇ ਲਾ ਲਿਓ ਤੇ ਚਾਹੇ ਲਾ ਲਿਓ ਇਹਨੂੰ ਮਸ਼ੀਨੀ ਚਬਾਈ ਤੇ। ਇੱਥੋਂ ਦਿਖਾ ਦੇ ਗਰੀ ਆਰਡਰ। ਓਨਾ ਕੀ ਪਛਾਣ ਵਾਲੇ ਪੱਖ ਨੂੰ ਆਰਡਰ ਤੇ ਓਨਾ ਹੀ ਗਾਂ ਵਾਲੇ ਪਾਸੇ ਆ।
ਹਜੇ ਤਾਂ ਬਈ ਐ ਮੰਨ ਕੇ ਚੱਲ ਵੀ ਇਹ ਤਾਂ 60% ਹੀ ਹੈ ਲੇਵਾ ਤਾਂ, ਹਜੇ 40% ਦਾ ਪਿਆ ਹੈ ਤਾਂ।
ਠੀਕ ਆ। ਅਗਲੇ ਥਣ ਤੋਂ ਪਿਛਲੇ ਥਣ ਦਾ ਮੰਨ ਲਓ ਵੀ ਤੁਸੀਂ ਇੱਕ ਗਿੱਠ ਦੇ ਏੜ ਗੇੜ ਹੋਊਗਾ ਗੈਪ, ਥਣਾਂ ਦਾ ਗੈਪ ਆ ਜਿਹੜਾ ਆਪਸ ਚ।
ਇੰਨੀ ਛੇਤੀ ਚੌੜੀ HF ਵੀ ਨਹੀਂ ਹੁੰਦੀ ਗੀ।
ਠੀਕ ਆ ਗੱਲ। ਦਿਨ ਕੱਢਦੀ ਆ 5-7 ਜੀ।
ਹਾਂ, ਦਿਨ ਪਏ ਨੇ ਵੀਰੇ, ਇੱਕ ਹਫ਼ਤਾ ਪਿਆ ਜੀ।
ਇੱਕ ਹਫ਼ਤੇ ਦੀ ਬਾਈ ਕਹਿੰਦਾ ਇਹ ਕੱਚੀ ਆ ਹਲੇ। ਤੁਸੀਂ ਐ ਮੰਨ ਲਿਓ ਵੀ ਆਰਡਰ ਪਰ ਤੁਹਾਨੂੰ ਐ ਲੱਗੂਗਾ ਜਿਵੇਂ ਆਪਾਂ ਕਹਿ ਦਿੰਦੇ ਕੋਈ ਮੰਡੀ ਤੇ ਨਹੀਂ ਤੁਸੀਂ ਪਸ਼ੂ ਦੇਖਦੇ, ਬਾਜ਼ਾਰ ਛੱਡੇ ਹੁੰਦੇ ਆ, ਉਦਾਂ ਵਾਲਾ ਸੀਨ ਆ। ਇੱਥੋਂ ਦਿਖਾ ਦੀ ਗੈਰੀ ਗਾਂ ਵਾਲੇ ਪੱਖ ਤੋਂ, ਫੇਸ ਕੁਆਲਿਟੀ ਤੇ ਵੀ ਮਾਰਦੀ ਕੈਮਰਾ ਤੇ ਉਦੋਂ ਬਾਅਦ ਦਿਖਾ ਦੀ ਆਰਡਰ ਵਾਲੇ ਪੱਖ।
ਫੇਸ ਤਾਂ ਬਾਈ ਬੜਾ ਪਿਆਰਾ ਫੇਸ, ਹਰੇਕ ਨੂੰ ਫੇਸ ਨਹੀਂ ਲੱਗਦਾ, ਜਿੰਨੀ ਨੂੰ ਬਲੈਕਨੈਸ ਚਾਹੀਦੀ ਹੈ ਫੇਸ ਦੀ, ਪੈਰਾਂ ਦੀ, ਠੀਕ ਹੈ ਨਾ ਗੱਲ, ਸਾਰੀ ਪ੍ਰੋਪਰ ਹੈ ਜੀ।
ਠੀਕ ਹੈ ਜੀ, ਠੀਕ ਹੈ ਗੱਲ। ਤੇ ਲੈ ਚੱਲ ਬਈ ਐ ਨੂੰ
ਕੋਈ ਐ ਨਹੀਂ ਹੈਗਾ ਬਈ ਇਹ ਵੀ ਜਾਂ 98 99% ਆ ਜੀ, 100 ਤੋਂ ਪਲੱਸ ਹੀ ਆ ਕੰਮ, ਪਲੱਸ ਵਾਲਾ ਕੰਮ ਹੀ ਹੈਗਾ।
100 ਤੋਂ ਪਲੱਸ ਵਾਲਾ ਕੰਮ ਹੀ ਆ। ਕਿੰਨਾ ਕੁ ਦੁੱਧ ਪਾ ਸਕਦੀ ਆਈਡੀਆ ਇਹ,
ਦੁੱਧ ਬਾਈ ਆਪਾਂ ਨੂੰ ਉਮੀਦ ਹੈਗੀ ਆ ਬੱਸੀ ਨੂੰ 30 ਕਿਲੋ ਖੁੱਲਾ ਦੇਣ ਦੀ ਉਮੀਦ ਆਪਾਂ ਨੂੰ ਬੱਸੀ ਦੀ, ਜਿਹੜੇ ਹਿਸਾਬ ਨਾਲ ਕੁਆਲਿਟੀ ਆ ਬਾਈ।
ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ ਗਈ ਇੱਥੋਂ ਨਾ।
ਐ ਮੰਨ ਕੇ ਚੱਲ ਵੀਰ ਕੋਲ ਜਿਹੜੇ ਤੋਂ ਲਈ ਆ ਆਪਾਂ ਨੇ ਹਨਾ, ਉਹਦੇ ਸਾਰੇ ਜਰਸੀ 35 ਤੋਂ ਪਲੱਸ ਵਾਲੀ ਨਹੀਂ ਆ।
ਹਾਂਜੀ, ਠੀਕ ਆ ਗੱਲ। ਤੇ ਬਾਕੀ ਸੁਭਾਅ ਦੀ ਠੰਡੀ ਆ ਲੈ ਚੱਲ ਬਾਈ।
ਬਾਹਲੀ ਨਿੱਘੇ ਸੁਭਾਅ ਦੀ ਹੈਗੀ। ਬੰਦੇ ਐ ਮੰਨ ਕੇ ਚੱਲ ਵੀ ਪੂਰੇ ਟੌਪ ਦੇ ਫਾਰਮ ਚ ਲਈ ਵੀ ਆ। ਅੱਗੇ ਵੀ ਸੈਕਸਡ ਹੀ ਲੱਗਿਆ ਹੋਇਆ ਸੀਮਨ।
ਸੀਮਨ ਵੀ ਸੈਕਸਡ ਆ।
ਸੈਕਸਡ ਆਪ ਵੀ ਬਾਈ, ਸੈਕਸਡ ਸੀਮਨ ਵੀ ਆਪ ਵੀ।
ਠੀਕ ਹੈ ਗੱਲ।
ਹਾਂ, ਸਾਰਾ ਪ੍ਰੋਪਰ ਰਿਕਾਰਡ ਆਇਆ, ਪੰਜ ਪੀੜ੍ਹੀਆਂ ਦਾ ਰਿਕਾਰਡ ਦੱਸ ਦਾਂਗੇ ਇਹਦਾ ਤਾਂ ਆਪਾਂ।
ਇੱਕ ਸੱਜਣੋ ਇਹ ਹੋ ਗਿਆ ਵੀ ਜਦੋਂ ਤੇ ਚੰਗੀ ਕੀਮਤ ਲਾਉਂਗੇ ਨਾ, ਚਾਂਸ ਇਹ ਨੇ ਵੀ ਬੱਚੀ ਇਹ ਦੇਣੀ ਆ ਸੈਕਸਡ ਨਾਲ ਵੀ।
ਇਹ ਨਾਨੀ ਕਢਾਨੀ ਸਾਰਾ ਦੱਸ ਦੂੰ। ਬੀਬੀ ਆਪਣੀ ਬਾਈ ਬੇਨਤੀ ਆ ਹੱਥ ਬੰਨ ਕੇ ਵੀਰਾਂ ਨੂੰ ਵੀ ਸਵਾਦ ਲੈਣ ਵਾਲਾ ਫੋਨ ਨਾ ਲਾਵੇ, ਠੀਕ ਹੈ ਨਾ ਗੱਲ, ਨਾਲ ਤਾਂ ਆਲਾ ਟਾਈਮ ਖਰਾਬ ਕਰੇ, ਠੀਕ ਹੈ, ਨਾਲੇ ਆਪਣਾ ਨਾ ਖਰਾਬ ਕਰੇ।
ਹਾਂਜੀ, ਠੀਕ ਹੈ ਗੱਲ। ਹਾਂ ਠੀਕ ਹੈ ਗੱਲ। ਬਾਈ ਕਹਿੰਦਾ ਫੋਨ ਉਹੀ ਸੱਜਣ ਲਾਵੇ ਚੰਗੀ ਕੀਮਤ ਦੀ ਵਹਿੜਾ।
ਲੱਖ ਸਵਾ ਲੱਖ ਵਾਲਾ ਤਾਂ ਆਪਾਂ ਨੂੰ ਫੋਨ ਨਾ ਲਾਵੇ ਬਾਈ ਯਾਰ, ਠੀਕ ਹੈ ਨਾ ਗੱਲ।
ਠੀਕ ਹੈ ਗੱਲ। ਇਹ ਦੂਤੇ ਵਾਲਾ ਕੇਸ ਹੀ ਆ, ਇਹਦਾ ਕੱਲੀ ਦਾ ਰੇਟ ਬਾਈ ਕਹਿੰਦਾ ਫੋਨ ਤੇ ਕਰਾਂਗੇ ਤੇ ਬਾਕੀ ਦਾ ਮੈਂ ਕੋਸ਼ਿਸ਼ ਕਰੂੰਗਾ ਵੀ ਬਾਈ ਤੋਂ ਵੀਡੀਓ 'ਚ ਹੀ ਕਰਾ ਲਈਏ ਰੇਟ ਆਪਾਂ, ਕਿਉਂਕਿ ਕੋਸ਼ਿਸ਼ ਇਹੀ ਹੁੰਦੀ ਆ ਵੀ ਜਾਨਵਰ ਦਾ ਰੇਟ ਵੀਡੀਓ 'ਚ ਹੋ ਜੇ। ਚਲੋ ਕਈ ਵਾਰੀ 100 ਕਿਸਮ ਦੀ ਮਜਬੂਰੀ ਹੋ ਜਾਂਦੀ ਆ, ਵੇਚਣ ਵਾਲੇ ਸੱਜਣ ਦੀ ਵੀ 100 ਗੱਲਬਾਤ ਹੋ ਜਾਂਦੀ ਆ। ਕਮਾਲ ਆ ਬਾਈ ਇੱਥੋਂ। ਤੇ ਬਾਕੀ ਚੀਜ਼ ਤੁਹਾਡੇ ਸਾਹਮਣੇ ਆ, ਖਰੀ ਆ, ਇਹ 'ਚ ਲੁਕਣ ਵਾਲੀ ਨਹੀਂ ਹੈਗੀ ਆਈਟਮ ਕਿਸੇ ਪਾਸੇ।
ਕੋਈ ਐ ਨਹੀਂ ਕਹਿ ਦੂਗਾ ਬਾਈ ਛੋਟੀ ਆ ਜਾਂ ਦੂਜੀ ਆ ਹਨਾ, ਓਰੀਜਨਲ ਪੀਸ ਹੈਗਾ।
ਹਾਂ, ਓਲੇ ਵਾਲਾ ਕੰਮ ਨਹੀਂ।
ਅੱਜ ਦੀ ਘੜੀ ਬੰਦਾ ਚਾਹੇ ਇੱਕ ਮਹੀਨਾ ਘੁੰਮ ਲੇ ਅੱਜ ਦੇ ਦਿਨ ਤੋਂ, ਜੇ ਇੱਕ ਘੁੰਮ ਗਿਆ ਕੋਈ ਦੂਜੀ ਜਰਸੀ ਬਣਾ ਮੈਂ ਦੂਜੀ ਵੀ ਲੈ ਲੂੰ ਨਾਲ ਦੀ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ,
ਹਾਂ, ਦੋ ਜਰਸੀਆਂ ਹੁੰਦੀਆਂ ਨਹੀਂ ਗੀਆਂ 50 ਪਿੰਡਾਂ 'ਚ ਲਵੇ ਲਾਉਣੀ ਵੀ ਨਹੀਂ ਹੋਣੀ ਗੀ।
ਠੀਕ ਹੈ, ਠੀਕ ਹੈ ਗੱਲ। ਹਾਂ, ਤੇ ਬਾਕੀ ਕੁਆਲਿਟੀ ਟੌਪ ਆ ਗਈ ਜਮਾਂ ਐਨ ਫੁੱਲ।
ਆਹ 10 20 ਪਿੰਡ 50 ਪਿੰਡਾਂ 'ਚ ਵੀ ਨੀ ਲਵੇ ਲਾਉਣੀ ਹੋਣੀ ਗੀ।
ਤੇ ਨਾਲ ਨਾਲ ਜਿਹੜਾ ਪਲੱਸ ਪੁਆਇੰਟ ਹੈ ਇਹਦਾ, ਤੇ ਇਹਦੇ ਸੈਕਸਡ ਸੀਮਨ ਲੱਗਿਆ ਬਾਈ ਕਹਿੰਦਾ। ਸੈਕਸਡ ਦਾ ਤਕਰੀਬਨ ਤੁਹਾਨੂੰ ਪਤਾ ਹੀ ਆ ਵੀ 99% ਵੱਛੀ ਵਾਲਾ ਸੀਨ ਹੀ ਹੁੰਦਾ। ਤੇ ਬਾਕੀ ਆਰਡਰ ਦੀ ਸ਼ੇਪ ਵੀ ਸੋਹਣੀ ਰੱਖਦੀ ਆ, ਬਿਲਕੁਲ ਨਾਲ ਲੱਗਮਾ ਜਿਹਾ ਰੱਖਦੀ ਆ, ਟੁੱਟਮਾ ਜਿਹਾ ਨਹੀਂ ਰੱਖਦੀ ਕਿਸੇ ਵੀ ਪਾਸੇ।
ਬਾਈ। ਮੈਂ ਕਹਿੰਦਾ ਟੁੱਟਣੇ ਵਾਲੇ ਲੇਵੇ ਜੜ ਤਾਂ ਦੇਖੀ ਕਿੱਥੋਂ ਆ, ਆਹ ਚੀਜ਼ ਤੋਂ ਸ਼ੁਰੂ ਆ ਗਿਆ, ਫਾੜੀ ਵਾਲਾ ਲੇਵਾ ਹੈਗਾ ਅਸਲ।
ਆਹ ਫਾੜੀ ਵਾਲਾ ਆ ਗਿਆ ਬਿਲਕੁਲ।
ਹਾਏ ਮਾੜੀ ਪਾ, ਹਾਏ ਮਾੜੀ ਮਾੜੀ ਭਾਲ ਪਾਈ ਆ ਬੱਸੀ ਨੇ, ਜਿੱਧਰ ਹੀ ਮਰਜ਼ੀ ਪਾਸੇ ਬਹਿ ਲੈ, ਕੋਈ ਐ ਨਹੀਂ ਹੈਗਾ ਵੀ ਕੋਈ ਬੰਦਾ ਕੋਈ ਐ ਕਹਿ ਦੂ।
ਠੀਕ ਹੈ ਗੱਲ। ਗਰਮ ਵਾਲਾ ਸੀ ਨਹੀਂ, ਬਾਕੀ ਨਸਲ ਠੰਡੀ ਹੁੰਦੀ ਆ ਇਹ।
ਜਿਹਨੇ ਰੱਖਣੀ ਆ ਬਾਈ ਘਰੇ ਸ਼ੌਂਕੀ ਨਾਲ ਹਨਾ, ਉਹਦੇ ਲਈ ਬੈਸਟ ਆਪਸ਼ਨ ਹੈਗੀ।
ਹਾਂਜੀ, ਵੀ ਜਿਹਨੇ ਦੋ ਤਿੰਨ ਰੱਖਣੇ ਇੱਕੋ ਰੱਖ ਲਓ।
ਜੇ ਜਿਹਨੇ, ਹਾਂ, ਜਿਹਨੇ ਬਰੀਡ ਦੇ ਵੀ ਕੰਮ ਕਰਨਾ, ਉਹ ਜੇ ਨਵੇਂ ਵੀਰਾਂ ਨੇ ਫਾਰਮ ਪਾ ਰਹੇ ਨੇ ਜਿਹੜੇ, ਉਹਨਾਂ ਦੀ ਬੈਸਟ ਆਪਸ਼ਨ ਆ ਜਰਸੀ ਤਾਂ।
ਠੀਕ ਹੈ ਗੱਲ। ਹਾਂਜੀ, ਬੈਸਟ ਆਪਸ਼ਨ ਆ ਸੱਜਣੋ, ਸੰਪਰਕ ਬਾਈ ਨਾਲ ਕਰ ਲਿਓ। ਇਹਦਾ ਰੇਟ ਬਾਈ ਕਹਿੰਦਾ।
ਐ ਨਹੀਂ ਹੈਗਾ ਬਈ ਤੈਂ ਵੀ ਵੀਡੀਓ ਬਹੁਤ ਬਣਾਈਆਂ ਹੋਣਗੀਆਂ, ਪਰ ਜਰਸੀ ਇਦਾਂ ਦੀ ਜੰਮਦੀ ਨਹੀਂ ਹਰੇਕ ਘਰੇ, ਕਦੇ ਕਦੇ ਮਿਲਦੀ ਆ, ਸਬੱਬੀ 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 ਮਿਲਦੀ ਹੈ ਕਦੇ, ਉਦਾਂ ਨਹੀਂ ਮਿਲਦੀ ਹੈਗੀ ਵੀ ਐਂ ਵਾਲਾ ਕਹਿੰਦਾ ਹਨਾ ਹਰੇਕ ਜਰਸੀ।
ਠੀਕ ਹੈ ਗੱਲ। ਉਹੀ ਗੱਲ ਆ, ਕੁਆਲਿਟੀ ਦੀ ਆਈਟਮ ਕਦੇ ਕਦੇ ਮਿਲਦੀ ਆ ਤੇ ਰੂਟੀਨ 'ਚ ਵੀਡੀਓ ਬਣਾਉਂਦੇ ਰਹਿੰਦੇ ਆ।
ਚੱਲ ਆਪਾਂ ਵੀ ਵੇਚੀਆਂ ਨੇ ਬਥੇਰੀਆਂ, ਮੈਂ ਕਹਿੰਦਾ ਗਿਣਤੀ ਦੀ ਆਪਾਂ ਪੰਜ ਚਾਰ ਕੀ ਵੇਚਣਗੇ ਨਾਲ ਦੀਆਂ ਕੁਆਲਿਟੀ ਵਾਲੀਆਂ ਦਾ ਮਿਲਦੀਆਂ ਨਹੀਂ ਬਈ।
ਠੀਕ ਹੈ ਗੱਲ। ਇਹਦੇ ਨਾਲ ਦੀ ਕੁਆਲਿਟੀ ਵਾਲੀ। ਤੇ ਹੁਣ ਗੈਰੀ ਲੰਘ ਚੱਲ ਫਿਰ 2 ਨੰਬਰ ਤੇ, 2 ਤੇ ਆ ਗਈ ਆਇਰਸ਼ਾਇਰ।
ਆਇਰਸ਼ਾਇਰ ਆ ਬਈ ਇਹ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਬਈ ਦੂਜਾ ਗਾ, ਇਹਦੇ ਪਏ ਨੇ ਬਈ ਇਹ 13 ਦਿਨ ਪੈਂਡਿੰਗ ਆ।
ਕਿੰਨੇ ਕੁ ਦਿਨ ਕੱਢਦੀ ਆ? ਦੰਦਾਂ 'ਚ ਕਿਵੇਂ ਆ ਇਹ?
ਦੰਦਾਂ 'ਚ ਬਈ ਇਹ 6 ਦੰਦ ਹੈਗੀ, 24 ਕਿਲੋ ਦੁੱਧ ਤੇ ਪਲੂਣ ਦਾ ਪਾਇਆ ਹੋਇਆ ਇਹਦਾ,
ਦੰਦਾਂ 'ਚ ਆ ਗਈ 6 ਦੰਦ ਤੇ ਸੂਆ ਦੂਜਾ ਤੇ ਦੇਣਾ 15 ਦੇ ਆਸੇ ਪਾਸੇ ਕੱਢ ਜੂਗੀ, ਕਿਉਂਕਿ ਜਾਨ ਜੂਨ ਚੰਗੀ ਆ ਬੱਚੀ 'ਚ।
15 ਦਿਨ ਮੰਨ ਕੇ ਲੈ ਲੈ ਬਈ। ਜਾਂਦੇ ਜਾਣ ਦਾ ਬਈ ਬਥੇਰੀ, ਜਿਹੜਾ ਹੁਣ ਸਾਂਭ ਲੂ ਕੱਚੀ, ਠੀਕ ਹੈ ਨਾ ਗੱਲ, ਉਹਦੇ ਲਈ ਵਧੀਆ ਹੈਗੀ।
ਤੇ
ਜਦੋਂ ਤਿਆਰੀ ਚ ਆ ਗਈ ਉਹ ਤੈਨੂੰ ਪਤਾ ਵੀ ਲੱਖ ਤੋਂ ਬਾਹਰ ਵਾਲਾ ਕੰਮ ਹੀ ਇਹਦੀ ਆ।
ਅੱਜ ਫਿਰ ਸਾਂਭ ਸੂਮ ਵਾਲੇ ਛੱਡ ਕੇ ਦੇ ਦਾਂਗੇ।
ਆ ਸਾਂਭ ਵਾਲੇ ਛੱਡ ਕੇ ਦੇ ਦਾਂਗੇ ਵੀਰੇ।
ਅੱਜ ਬਾਈ ਕਹਿੰਦਾ ਸਾਂਭ ਵਾਲੇ ਰੁਪਈਏ ਤੁਹਾਨੂੰ ਦੇ ਦਾਂਗੇ ਛੱਡ ਕੇ। ਤੇ ਬਾਕੀ ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ ਤੇ ਬਿਊਟੀ ਵਾਲੇ ਪੱਖ 'ਚ ਵੀ ਆ ਗਈ, ਦੰਦਾਂ 'ਚ ਵੀ ਆ ਗਈ, ਤੇ ਬਾਕੀ ਰਿਕਾਰਡ ਵੀ ਬਾਈ ਇਹਦਾ ਦੁੱਧ ਦਾ ਚੰਗਾ ਦੱਸਦਾ।
ਉਹ ਆਪਣਾ ਇਰਾਦਾ ਤੇ ਤਿਆਰੀ ਕਰਕੇ ਪਾਉਣ ਦਾ ਸੀਗਾ, ਮੈਂ ਚੱਲ ਕੋਈ ਗੱਲ ਨਹੀਂ ਕੱਚੀ ਦੀ ਪਾ ਦਾਂਗੇ ਵੀਡੀਓ।
ਠੀਕ ਆ ਗੱਲ। ਹੁੰਦਾ ਸੱਜਣ ਸ਼ਕੀਨ ਕੋਈ
ਤੇ ਮੈਂ ਬਾਹਲੇ ਫੋਨ ਵੀਰਾਂ ਦੇ ਦੇਖ ਬਈ ਬਣੂ ਬਣੂ ਬਹੁਤ ਮੈਂ ਨਿੱਘੇ ਸੁਭਾਅ ਦੀ ਆ, ਕੋਈ ਐ ਨਹੀਂ ਗੀ।
ਆਰਡਰ ਰੱਖੂਗੀ ਬਿਲਕੁਲ ਨਾਲ ਲੱਗਵਾ, ਫਿਕਸ ਆਰਡਰ ਦੇ ਰਹੂਗੀ ਇਹ।
ਇਹਨਾਂ ਹੀ ਤੁਹਾਨੂੰ ਮੈਂ ਦੱਸਦਾ ਹੁੰਦਾ ਅਕਸਰ ਵੀ ਆਇਰਸ਼ਾਇਰ 'ਚ ਇਹ ਖਾਸੀਅਤ ਆ ਜਾਂਦੀ ਹੈ ਵੀ ਇੱਕ ਤਾਂ ਬਿਮਾਰ ਬਹੁਤ ਘੱਟ ਹੁੰਦੀਆਂ, ਗਰਮੀ ਬਹੁਤ ਘੱਟ ਮਨਾਉਂਦੀਆਂ, HF ਦੇ ਮੁਕਾਬਲੇ ਇਹਨਾਂ ਦੀ ਫੈਟ ਵੀ ਚੰਗੀ ਆਉਂਦੀ ਆ।
ਫੈਟ ਵੀ ਚੰਗੀ ਆਉਂਦੀ ਆ ਬਾਈ।
ਤੇ ਆ ਗਈ ਬਿਲਕੁਲ ਨਵੇਂ ਹਾਣ ਚੋਂ, ਦੰਦ ਹੀ ਪ੍ਰਮਾਣ ਕਰਦੇ ਨੇ ਇਹਦੀ ਉਮਰ, ਜਿਵੇਂ ਬਾਈ ਨੇ ਦੱਸਿਆ ਵੀ 6 ਦੰਦ ਆ ਗਈ ਤੇ ਪ੍ਰਿੰਟ ਵਾਈਜ਼ ਚੰਗੀ ਆ ਗਈ ਆਇਰਸ਼ਾਇਰ ਇਹ। ਕਮਾਲ ਆ ਬਾਈ ਇੱਥੋਂ। ਇਹਦਾ ਰੇਟ ਫਿਰ?
ਇਹਦਾ ਰੇਟ ਬਾਈ ਐ ਮੰਨ ਕੇ ਚੱਲ ਕੋਈ ਗੱਲ ਨੀ, ਆਪਾਂ ਫੋਨ ਤੇ ਹੀ ਕਰ ਲਾਂਗੇ ਇਹਦਾ ਵੀ।
ਠੀਕ ਆ ਗੱਲ।
ਹਾਂ, ਹੋਊ ਜਾਇਜ਼ ਜੀ।
ਕੱਚੀ ਪੱਕੀ ਵਾਲਾ। ਠੀਕ ਆ ਗੱਲ,
ਕੋਈ ਐ ਨਹੀਂ ਵੀ ਲੱਖ ਤੋਂ ਬਾਹਰ ਹੋਊ, ਲੱਖ ਤੋਂ ਅੰਦਰ ਵਾਲੇ ਹੋਊਗਾ।
ਠੀਕ ਆ ਗੱਲ।
ਹਾਂ,
ਅੱਜ ਵਾਲਾ ਰੇਟ ਲੱਗਦਾ, ਰੈਡੀ ਹੋਈ ਦਾ ਲੱਗਦਾ।
ਰੈਡੀ ਵਾਲਾ ਬਾਈ ਉਦੋਂ ਅਲੱਗ ਹੀ ਹੋਊਗਾ।
ਆ ਬਾਈ ਕਹਿੰਦਾ ਫੋਨ ਤੇ ਹੀ ਦੱਸ ਦਾਂਗੇ ਰੇਟ, ਤੇ ਰੇਟ ਹੋਊਗਾ ਕੁਆਲਿਟੀ ਦੇ ਹਿਸਾਬ ਨਾਲ ਜੈਨੂਅਨ, ਕੋਈ ਜ਼ਿਆਦਾ ਨਹੀਂ ਹੋਊਗਾ।
ਉਦੋਂ ਚਾਹੇ ਆਪਾਂ ਡੂਢ ਮੰਗੀ ਚੱਲੀਏ, ਉਦੋਂ ਚਾਹੇ ਆਪਾਂ ਇਹ ਡੂਢ ਮੰਗੀ ਚੱਲੀਏ, ਵਾਲਾ ਉਦੋਂ ਡੂਢ ਤੇ ਵੀ ਖੜੂਗਾ ਵਾਲਾ।
ਠੀਕ ਹੈ ਗੱਲ।
ਕਿਉਂ ਜਦੋਂ ਤਿਆਰੀ ਹੋਈ ਉਦੋਂ ਗੱਲ ਵੱਖਰੀ ਹੁੰਦੀ ਹੈਗੀ।
ਤੇ ਹੁਣ ਮਾਰਦੇ ਕਰੀ 3 ਨੰਬਰ ਵਾਲੀ ਤੇ ਕੈਮਰਾ। ਥਣ ਥਣੌਟ ਇਹਨੂੰ ਵੀ ਬਹੁਤ ਸੋਹਣਾ ਲੱਗਿਆ ਚੈੱਕ।
ਇਹ ਦੂਜਾ ਸੂਆ ਬਾਈ।
ਇਹ ਨੇੜਾ ਹਨਾ।
ਹਾਂ, ਇਹ ਇੱਕ ਹਫ਼ਤਾ ਪੈਂਡਿੰਗ ਪੈਦਾ ਵੀ ਇਹ।
ਇਹ ਕਿਵੇਂ ਦੰਦਾਂ 'ਚ ਬਾਈ?
ਇਹ ਵੀ ਦੰਦਾ 6 ਹੈ ਵੀਰੇ, 6 ਦੰਦਾ, ਦੂਜਾ ਸੂਆ, ਇੱਕ ਹਫ਼ਤਾ।
6 ਦੰਦ, ਇੱਕ ਹਫਤਾ ਪੈਂਡਿੰਗ। ਦੂਜੀ ਇਹਦਾ ਰਿਕਾਰਡ ਕੀ ਆ ਬਾਈ?
ਇਹ ਦਿੱਤਾ ਵੀਰੇ 25 ਕਿਲੋ।
ਠੀਕ ਹੈ, ਜਿੰਨੀ ਆਪਾਂ ਗੱਬਣਾ ਵਿਖਾ ਰਹੇ ਹਾਂ ਤੇ ਇਹਨਾਂ ਦੇ ਸੀਮਨ ਦਾ ਕੋਈ ਡਿਟੇਲ ਦੇ ਦਾਂਗੇ ਆਪਾਂ।
ਸੀਮਨ ਆਪਾਂ ਤਿੰਨਾਂ ਦੇ ਦਾਂਗੇ, ਇੱਕੋ ਬੱਸੀ ਦੇ ਦਾਂਗੇ।
ਠੀਕ ਹੈ ਗੱਲ। ਆ ਕ੍ਰਾਸ ਦਾ ਨਹੀਂ ਆਪਾਂ ਨੂੰ।
ਹਾਂ, ਇਹ ਕਰਾਉ ਦਾ ਕਹਿ ਨਹੀਂ ਸਕਦੇ ਬਾਈ ਆਪਾਂ ਕੋਲ।
ਤੋਰ ਬਾਈ ਖੋਲ ਕੇ। ਕੱਦ ਕਾਠ ਇਹਦਾ ਵੀ ਚੰਗਾ ਆ ਗਿਆ, ਕੱਦ ਇਹਦਾ ਵੀ ਸੱਜਣੋ ਆਇਰਸ਼ਾਇਰ ਦੇ ਮੁਕਾਬਲੇ 'ਚ ਹੀ ਆ ਗਿਆ ਤੇ ਬਿਊਟੀ 'ਚ ਵੱਛੀ ਇਹ ਵੀ ਬਹੁਤ ਸ਼ਾਨਦਾਰ ਆ ਗਈ, ਦੰਦਾਂ 'ਚ ਆ ਗਈ ਪਿਓਰ 6 ਦੰਦ ਆ।
ਇਹ ਵੀ ਫਾਰਮ ਚ ਲਈ ਆ, ਵੀਰਾਂ ਨੇ ਟੈਗ ਵੱਢ ਲਿਆ ਸੀ ਆਪਦਾ, ਤੇ ਬੀਮੇ ਬੂਮੇ ਕਰਾਏ ਹੁੰਦੇ ਹੈਗੇ, ਆਲਾ ਉਸ ਹਿਸਾਬ ਨਾਲ ਟੈਗ ਵੱਢ ਲੈਂਦਾ ਆਪਦਾ।
ਠੀਕ ਹੈ ਜੀ, ਠੀਕ ਹੈ ਜੀ। ਆ ਦੰਦਾਂ 'ਚ ਆ ਗਈ 6 ਦੰਦ ਤੇ ਥਣ ਦੀ ਸ਼ੇਪ ਆ ਜਿਹੜੀ ਉਹ ਬਹੁਤ ਸ਼ਾਨਦਾਰ ਲੱਗੀ ਆ। ਚੋਣ ਵਾਲਾ ਥਣ ਨਹੀਂ ਹੈਗਾ ਥੱਲਿਓਂ, ਕਿਉਂਕਿ ਇਹਨੂੰ ਮਸਟੈਟਸ ਨਹੀਂ ਹੁੰਦੀ,
ਮਸਟੈਰਸ ਬਾਈ ਆਪਾਂ ਉਦਾਂ ਦੀ ਆਪ ਹੀ ਨਹੀਂ ਗਾ ਲੈਂਦੇਗੇ।
ਇਹਦਾ ਸਰਾਖ ਛੇਤੀ ਬੰਦ ਹੋ ਜਾਂਦਾ ਗਾਂ ਵਾਲੇ ਬੰਨੇ, ਕੱਟ ਵਾਲਾ ਥਣ ਨਹੀਂ ਹੈਗਾ। ਤੋਰ ਦੇ ਬਈ ਐ ਨੂੰ। ਵਜਨ ਵਜੂਦ ਵੀ ਚੰਗਾ ਤੇ ਆਰਡਰ ਵੀ ਸੋਹਣਾ ਰੱਖਦੀ ਆ ਤੇ ਦਿਨ ਬਾਈ ਕਹਿੰਦਾ ਹਫਤੇ ਦੇ ਆਸੇ-ਪਾਸੇ ਕੱਢ ਦੂਗੀ ਬੱਚੀ।
ਦੁੱਧ 27 28 ਕਿਲੋ ਮੰਨ ਕੇ ਲੈ ਲੈ ਵੀਰ ਕੋਈ ਵੀ, ਆਪਾਂ 30 ਨਹੀਂ ਕਹਿੰਦੇ, ਗਰਮੀ ਹੈਗੀ, ਕਾਰਨ ਕੀ ਹੈਗਾ,
ਠੀਕ ਆ ਗੱਲ। ਤੇ ਉਦਾਂ ਤੁਹਾਨੂੰ ਗੱਲ ਦੱਸਦਾ ਨਾ ਇੱਕ ਸੱਜਣੋਂ, ਮਜ਼ਬੂਤ ਫੁੱਲ ਆ ਗਈ ਢਾਂਚੇ ਦੀ ਵੀ, ਲੈਗ ਸਕੋਰ ਦੀ ਵੀ,
ਆਪ ਹੀ ਨਹੀਂ ਬਾਈ ਲੈਂਦੇ ਹੈਗੇ, ਆਪਾਂ ਨੂੰ ਆਪ ਪਸੰਦ ਹੀ ਨਹੀਂ ਵੀ।
ਆ ਹਰੇਕ ਪੱਖ ਤੋਂ ਫੁੱਲ ਮਜ਼ਬੂਤ ਆ ਗਈ। ਆਰਡਰ ਬਹੁਤ ਸੋਹਣਾ ਰੱਖੂਗੀ, ਸੋਹਣਾ ਨਾਲ ਲੱਗਮਾ ਚੌੜਾ ਆਰਡਰ ਬਣਾਊਗੀ, ਕਿਉਂਕਿ ਹਲੇ ਇਹਦੇ ਦਿਨ ਪੈਂਡਿੰਗ ਪਏ ਨੇ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ। ਇੱਕ ਹਫਤਾ ਪੈਂਡਿੰਗ ਆ। ਇਧਰਲੇ ਬੰਨਿਓ ਦਿਖਾ ਦੇ ਗੈਰੀ, ਇੱਥੇ ਖੜੀ ਨੂੰ
ਫੇਸਬੁੱਕ ਕੁਆਲਿਟੀ ਬਾਈ ਬਹੁਤ ਆ ਬੱਸੀ ਦੀ,
ਇੱਥੋਂ ਫੇਸ ਤੇ ਮਾਰਦੇ ਕੈਮਰਾ ਤੇ ਸੁਭਾਅ ਦੀ ਤਾਂ ਬਿਲਕੁਲ ਠੰਡੀ ਆ ਗਈ।
ਬੜੀ ਨਿੱਘੇ ਸੁਭਾਅ ਦੀ ਹੈਗੀ।
ਜਾਤ ਨਸਲ ਤੇ ਇੱਥੋਂ ਥਣਾਂ ਦਾ ਸਾਈਜ਼ ਕਰਾ ਦੇ,
ਆਹ ਦੇਖ ਗਰਮੀ ਹੈਗੀ, ਐ ਨਹੀਂ ਹੈਗਾ ਆਪਾਂ ਨਾ ਗਾਲਾਂ ਵੱਢੀ ਤੁਰੀ ਜਾਂਦੀ ਹੁਣ ਵੀ,
ਇੱਥੋਂ ਥਣ ਦਾ ਸਾਈਜ਼ ਕਰ ਸਕਦੇ ਹੋ ਚੈੱਕ। ਬੰਦੇ ਬਾਈ
ਗਾਲਾਂ ਦੇਖੀ ਕਿਵੇਂ ਵੱਢਦੀ ਹੈਗੀ,
ਇੱਥੋਂ ਫੇਸ ਤੇ ਮਾਰਦੀ ਗੈਰੀ, ਬਿਲਕੁਲ ਸੀਨ ਨਹੀਂ ਗਰਮੀ ਵਾਲਾ ਐਡਾ।
ਜਿਵੇਂ ਗਰਮੀ ਹੈ ਨਾ।
ਤੇ ਬਾਕੀ ਰਿਕਾਰਡ ਪਸ਼ੂ ਬਾਈ ਕੋਲ ਚੰਗੇ ਰਿਕਾਰਡ ਵਾਲੀ ਆਉਂਦੇ ਆ ਤੇ ਸਾਫ ਸੁਥਰੇ ਪਸ਼ੂ ਆਉਂਦੇ ਆ ਬਿਲਕੁਲ।
ਆਹ ਵੀਰੇ ਹਜੇ ਵੀ ਐ ਮੰਨ ਕੇ ਚੱਲ ਵੀ ਪੂਰਾ ਗੋਬਰ ਇਹਦਾ ਲਿਆ ਨਹੀਂ ਗਿਆ ਪੂਰਾ, ਪੱਟਾਂ ਤੋਂ ਵੀ ਹਜੇ ਪੂਰਾ ਉਹ ਪਿਆ ਜੀ, ਫਾਰਮ ਚ ਲਈ ਵੀ ਹੈ ਵੀਰੇ, ਕੋਈ ਐ ਨਹੀਂ ਗੱਲ।
ਠੀਕ ਆ, ਫਾਰਮ 'ਚ ਕੰਮ ਆਈ ਹੁੰਦਾ ਫਿਰ। ਠੀਕ ਆ, ਉਰਲੇ ਬੰਨੇ ਲਿਆ ਕੇ ਇੱਥੋਂ ਇੱਧਰਲੇ ਬੰਨੇ ਮਾਰਦੇ ਕੈਮਰਾ,
ਹਜੇ ਥੱਲੇ ਵੀ ਨਹੀਂ ਲਿਆ ਹੁਣ ਪੂਰੇ ਵੀ ਥੱਲੇ ਬਥੇਰੀ ਕੋਸ਼ਿਸ਼ ਕੀਤੀ ਲਾਉਣ ਦੀ।
ਇਹ ਇੱਥੇ ਮਾਰਦੇ ਕੈਮਰਾ। ਥਣ ਦਾ ਸਾਈਜ਼ ਕਰਾ ਦੇ ਚੈੱਕ, ਕਿੱਦਾਂ ਦਾ ਲੱਗਿਆ ਸ਼ਾਨਦਾਰ ਆਰਡਰ, ਬਿਲਕੁਲ ਨਾਲ ਲੱਗਮਾ ਆ ਗਿਆ। ਇਹ ਆ ਗਈ 3 ਨੰਬਰ ਤੇ। ਤੇ ਹੁਣ ਮਾਰਦੇ 4 ਨੰਬਰ ਵਾਲੀ ਤੇ। ਗਰਮੀ ਸਰਦੀ ਇਹ ਸਾਰੇ ਸੀਜ਼ਨ ਹੀ ਚੱਲਣ ਵਾਲੀ ਆਈਟਮ।
ਇਹਦਾ ਸਾਰੇ ਸੀਜ਼ਨ ਚੱਲੂ ਬਾਈ ਇਹ ਤਾਂ, ਜਿਹਨੇ ਇੱਕ ਅੱਧੀ ਵੀਰ ਨੇ ਲੈਣੀ ਹੁੰਦੀ ਹੈਗੀ।
ਚਵਾਈ ਮਾਰਦੀ ਆ ਰੁੱਗ ਰੁੱਗ ਦੀ ਫਿਰ, ਕਿਉਂਕਿ ਜਿਹੜੇ ਹਿਸਾਬ ਨਾਲ ਇਹਦਾ ਥਣ ਲੱਗਿਆ ਗਰਲੈਂਡੋ ਨਾਲ ਦੀ ਚਵਾਈ ਚਾਹੀਦੀ ਆ ਇਹਦੀ।
ਮੈਂ ਕਹਣਾ ਬਾਈ ਐਂ ਛੱਡ ਦੇ ਗੂਠਿਆਂ ਵਾਂਗੂ, ਥਣ ਲੱਗਿਆ ਹੋਇਆ ਬਾਈ। ਹਾਂ ਬਾਈ, ਉਹ ਹੈ ਇਹ ਵੀ ਜਰਸੀ ਦਾ ਕ੍ਰਾਸ ਹੀ ਹੈਗੀ।
ਸੂਆ ਕਿਹੜਾ ਬਾਈ ਦਾ?
ਇਹ ਦੂਜਾ ਵੀਰੇ।
ਦੂਜਾ ਸੂਆ।
ਹਾਂ, ਇਹ ਨਾਲ ਦੇ ਪਿੰਡੋਂ ਹੀ ਲਈ ਹੈਗੀ।
ਠੀਕ ਆ ਗੱਲ।
19 ਕਿਲੋ ਪਲੂਨ ਉਹ ਦਿੱਤਾ ਹੋਇਆ ਇਹਦਾ।
ਕਿੰਨੇ ਕੁ ਦਿਨ ਕੱਢ ਦੂਗੀ?
ਲੈ ਪਿਆ ਇਹ 5-6 ਦਿਨ ਵੀਰੇ ਹਜੇ।
ਇਹ ਮੱਝ ਨੂੰ ਦੇਊ ਟੱਕਰ ਨਾ।
ਮੱਝ ਬੜਾ ਇੱਕ ਤਰ੍ਹਾਂ ਦੀ ਮੱਝ ਹੀ ਆ ਬਾਈ, ਮੱਝ ਇੰਨੀ ਚੌੜੀ ਮੱਝ ਹੁੰਦੀ, ਉਹ ਮੱਝ ਇੰਨੀ ਵੀ ਚੌੜੀ ਆ।
ਦੁੱਧ ਵੀ ਇਹਦਾ ਮੱਝਾਂ ਵਰਗਾ ਹੀ ਹੋਊਗਾ। ਆਰਡਰ ਬਿਲਕੁਲ ਨਾਲ ਲੱਗਮਾ ਤੇ ਬਾਕੀ ਆਰਡਰ ਸੋਹਣਾ ਰੱਖੂ ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਤੇ ਉਦਾਂ ਬਾਡੀ ਦੀ ਵੀ ਚੰਗੀ ਆ ਵੱਛੀ ਜੇ ਗੱਲ ਕਰ ਲਈਏ।
ਦੁੱਧ 20 ਦਾ ਪਲੱਸ ਹੀ ਦੇ ਦੂਗੀ। ਚਮਕ ਚਮਕ ਬਹੁਤ ਐ ਮੰਨ ਕੇ ਚੱਲ ਵੀ ਖਾਣ ਪੀਣ ਨੂੰ ਬਾਹਲੀ ਖੁੱਲੀ ਹੈਗੀ।
ਆ ਤੇ ਪੇਟ ਵਾਲੀ ਬੈੜ ਆ ਗਈ, ਵਜੂਦ ਵਾਲੀ ਆ ਗਈ, ਵਜਨ ਵਾਲੀ, ਗਰਮੀ ਸਰਦੀ ਸਾਰੇ ਸੀਜ਼ਨ ਚੱਲੂਗੀ। ਬੱਚਾ ਚੰਗਾ ਸੀਮਨ ਜਰਸੀ ਦਾ ਲਵਾ ਦੋਗੇ? ਜਰਸੀ ਦਾ ਵੀ ਇਹਨੇ ਪਾ ਦੇਣਾ, HF ਦਾ ਵੀ, ਤੇ ਜਿਹੜੀ ਮਰਜ਼ੀ ਕੰਪਨੀ ਦਾ ਲਾ ਲਿਓ, ਬੱਚਾ ਇਹਨੇ ਹਰੇਕ ਕਿਸਮ ਦਾ ਹੀ ਪਾ ਦੇਣਾ।
ਹਾਂ, ਜਰਸੀ ਦਾ ਵੀ ਦੇ ਦੂ ਬਾਈ ਬੱਚਾ ਚੰਗਾ। ਜਰਸੀ ਦਾ ਲਾ ਦੇ ਬਾਈ, ਕਿਉਂਕਿ ਕੱਦ ਆਊਗਾ, ਠੀਕ ਹੈ ਨਾ, ਜਿਵੇਂ ਇਹਦਾ ਕੱਦ ਹੈਗਾ, ਜਰਸੀ ਦਾ ਸੀਮਨ ਲਾ ਦੇ, ਪੂਰਾ ਟੌਪ ਦਾ ਬੱਚਾ ਦੂਗੀ।
ਠੀਕ ਆ ਗੱਲ, ਘੁਮਾ ਲਾ ਬਾਈ। ਥਣ ਦਾ ਸਾਈਜ਼ ਆ ਗਿਆ ਤਕਰੀਬਨ ਮੱਝਾਂ ਵਰਗਾ ਹੀ।
ਇਹ ਦੇ ਦਾਂਗੇ ਆਪਾਂ 67,000 ਦੀ।
ਇਹਦਾ 67,000।
67,000 ਰੁਪਏ, 20 ਕਿਲੋ ਦੁੱਧ ਖੁੱਲ੍ਹਾ ਹੀ ਦਊਗੀ।
ਠੀਕ ਆ ਗੱਲ, ਇਹਦਾ ਬਾਈ ਕਹਿੰਦਾ ਰੁਪਈਆ 67,000 ਲੈ ਲਾਂਗੇ। ਵੱਛੀ ਚੰਗੀ ਆ, ਝੋਲਾ ਚੰਗਾ ਲੱਗਿਆ ਥੱਲੇ
ਦੁੱਧ 19 ਕਿਲੋ ਬਾਈ ਪਲੂਨ ਨੇ ਪਾਇਆ, ਆਪਾਂ 20 ਕਿਲੋ ਕਹਿ ਕੇ ਦੇਵਾਂਗੇ ਇੱਕ।
ਤੇ ਥਣ ਲੱਗਿਆ ਇਹਨੂੰ ਜਮੀ ਮੱਝਾਂ ਨਾਲ ਦੀ, ਜਿਵੇਂ ਆਪਾਂ ਮੱਝਾਂ ਨੂੰ ਕਹਿ ਲੈਣੇ ਵੀ ਮੱਝਾਂ ਨੂੰ ਮੋਟਾ ਥਣ ਲੱਗਿਆ ਹੁੰਦਾ, ਮੋਟੀ ਚਵਾਈ ਵਾਲਾ, ਤੇ ਸੁਭਾਅ ਦੀ ਵੀ ਠੰਡੀ ਆ ਗਈ, ਜਿਵੇਂ ਕ੍ਰੋਸ ਪੰਚ ਕਹਿ ਦੇਣਾ ਥੋੜੀ ਗਰਮ ਆ, ਉਹ ਸੀਨ ਨਹੀਂ ਹੈਗਾ।
ਬਾਹਲੀ ਠੰਡੀ ਹੈਗੀ, ਬਾਹਲੀ ਠੰਡੀ ਹੈਗੀ। ਨਹੀਂ ਨਹੀਂ ਬਾਈ, ਬਾਹਲੀ ਨਿੱਘੇ ਸੁਭਾਅ ਦੀ ਹੈਗੀ।
ਇਹਦਾ ਬਾਈ ਕਹਿੰਦਾ ਲੈਣਾ 67,000 ਆ, ਉਹ ਚੋਂ ਛੋਟ ਛੂਟ ਜੀ ਹੋ ਜੂਗੀ ਮਾੜੀ ਮੋਟੀ।
ਕਰਦਾ ਮਾਨ ਤਾਨ ਹੋਊਗਾ, ਬਾਹਲਾ ਇਹ 5-4 ਹਜ਼ਾਰ ਦਾ ਬੱਟਾ ਪਊ ਨਹੀਂ ਪੈਣਾਗਾ, ਬੌਰਾ ਪਰ ਹੀ ਹੋਣਾ ਬਸ।
ਹਾਂ, 1000 2000 ਵਾਲਾ ਸੀਨ ਹੀ ਆ ਇਹਦੇ ਚ। ਤੇ ਹੁਣ ਮਾਰਦੇ ਕਰੀ ਆ ਵੱਛੀ ਦੇ ਪਹਿਲਣਾ ਬਾਈ, ਇਹ ਕਿਵੇਂ ਦੰਦਾਂ ਚ?
ਇਹ ਵੀਰੇ ਪਹਿਲਣ ਹੈਗੀ, ਦੰਦੇ ਚੌਗੀ ਵੀਰੇ, ਇਹ ਚਾਰ ਦੰਦ ਹੈਗੀ।
ਚਾਰ ਦੰਦ। ਤੋਰ ਬਾਈ ਖੋਲ ਕੇ ਇਹਨੂੰ ਵੀ।
ਇਹ ਮੰਨ ਕੇ 5.5 ਮਹੀਨੇ ਗੱਭਣ ਹੈਗੀ।
ਅੱਛਾ, 5.5 ਦੀ ਚੈੱਕ ਪਾਸ
ਚੈੱਕ ਪਾ ਮਾੜੇ ਲੈ ਥਾਣਾ ਬਾਈ, ਲੈ ਲਈ ਦਿਖਾ ਦੇ ਮਾੜੀ।
ਲੱਗਦੀ ਆਇਆ ਵਾ, ਮਹੀਨੇ ਕੁ ਦੀ ਕੱਚੀ ਹੋਊਗੀ
ਨਹੀਂ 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 ਬਾਈ, ਜਿਹੜਾ ਫਿਰ ਬਰੀਡ ਵਾਲੇ ਜਾਨਵਰ ਤਾਂ ਹੀ ਲੱਗਦੇ ਹੁੰਦੇ ਨੇਗੇ।
ਇਹ। ਇਧਰਲੇ ਬੰਨੇ ਦਿਖਾ ਕਰੀ ਓਏ।
ਮਾੜਾ ਪਿੱਛੋਂ ਦਿਖਾ ਦੇ ਬਾਈ ਥਾਣਾ।
ਸਾਢੇ ਪੰਜਾਂ ਦੀ ਗੱਭਣ ਆ, ਝੋਲੀ ਚੰਗੀ ਬਣਾਈ ਜਾਂਦੀ ਆ ਹੁਣੀ।
ਚਾਰੇ ਥਣ ਨੇ ਬਾਈ, ਕੋਈ ਫੋੜ ਨਹੀਂ, ਕੋਈ ਸਾਂਗ ਨਹੀਂ ਜੀ, ਚਾਰੇ ਨਹੀਂ ਐ, ਚਾਰੇ ਫਲੀਆਂ ਵਾਂਗੂ ਪੈਣੇ ਥਣ ਜੀ।
ਨੇੜੇ ਜਾ ਕੇ ਤਾਂ ਐਂ ਮੰਨ ਲਾ ਟੈਂਟ ਵਾਲਾ ਕੰਮ ਹੀ ਕਰ ਦੂਗੀ ਥੱਲਿਓਂ।
ਹਾਂ, ਮੰਨ ਕੇ ਚੱਲ ਵੀ ਜਿਹੜੀਆਂ ਉਹ ਦੂਜੀਆਂ ਬੈੜਾਂ ਨੇ ਉਹਨਾਂ ਨਾਲੋਂ ਭੋਰਾ ਉੱਚੀ ਹੋਈ ਹੈਗੀ, ਛੋਟੀ ਨਹੀਂ ਹੈਗੀ।
ਛੋਟੀ ਨਹੀਂ ਕਿਸੇ ਪੱਖ।
ਜੇ ਹੁਣ ਮੈਂ 3.5 ਮਹੀਨੇ ਪਏ ਨੇ ਇਹਦੇ ਬਾਈ ਪੂਰੇ ਫਾਹਮਣ ਦੇ, ਤੇ ਐ ਮੰਨ ਕੇ ਚੱਲ ਵੀ ਉਹਦੇ ਕੁਛ ਨਾ ਕੁਛ ਬਣ ਜਾਂਦਾ ਨੇ।
ਠੀਕ ਹੈ ਜੀ। ਆ 3.5 ਨੂੰ ਇੱਕ ਤੁਹਾਨੂੰ ਗੱਲ ਹੋਰ ਦੱਸਦਾ, ਰੁੱਤ ਵੀ ਘੈਂਟ ਆਊਗੀ ਮੂਹਰੇ, ਜਿਹੜੀ ਰੁੱਤ 'ਚ ਜਾ ਕੇ ਇਹਨੇ ਸੂਣਾ।
ਰੁੱਤ ਬਾਹਲੀ ਤਗੜੀ ਆਉਂਦੀ ਆ ਬਾਈ। ਆਪਣਾ ਆਈਡੀਆ ਹੈਗਾ ਵੀ ਉਹ 1.5 ਲੱਖ ਦੀ ਵੱਛੀ ਵਿਕੂਗੀ।
ਗਰਮੀ ਜਿਹੜੀ ਚੰਗੀ ਗਰਮੀ ਆ ਉਦੋਂ ਨੂੰ ਟੱਪ ਜਾਣੀਆਂ ਤੇ ਸਾਰਾ ਸਿਆਲ ਚੰਗਾ ਦੁੱਧ ਪਾਊਗੀ, ਵਧੀਆ ਸੋਹਣੀ ਰੁੱਤ ਚ ਆਊਗੀ ਇਹ।
ਹਾਂ, ਦੁੱਧ ਵੀ ਵਧੀਆ ਪਾਊ ਬਾਈ, ਸਵਾ ਦਾ ਪਲੱਸ ਹੀ ਵਿਕਣਾ ਇਹਨੇ
ਹਾਂ, ਤੇ ਇੱਕ ਗੱਲ ਹੋਰ ਦੱਸਦਾ ਨਾ, 5.5 ਦੀ ਚੈੱਕ ਪਾਸ ਆ, ਬਾਈ ਲਵੀ ਚੈੱਕ ਕਰਾ ਕੇ ਲੈ ਜਾਓ ਜਿਹੜਾ ਸੱਜਣ ਲੈ ਕੇ ਜਾਊਗਾ।
ਬਾਈ। ਲੈ ਜੇ ਚੱਕਰ ਆ ਗਿਆ, ਆਪਾਂ ਨੂੰ ਕੋਈ ਚੱਕਰ ਨਹੀਂਗਾ।
ਹਾਂ, ਕਿਉਂਕਿ ਹਾਂ ਬਾਅਦ ਵਾਲੀ ਸਮੱਸਿਆ ਆ ਜਾਂਦੀ ਹੁੰਦੀ ਆ ਵੀ ਬਾਈ ਯਾਰ ਜਾਂ ਬੱਚੀ ਏਦਾਂ ਜਾਂ ਉਦਾਂ, ਉਹ ਭਰਾ ਉਰੀ ਲੈ ਜਾਓ ਚੈੱਕ ਕਰਾ ਕੇ
ਗੱਬਣ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਬਾਈ। ਗੱਬਣ ਦੇ ਥੱਲੋਂ ਹੀ ਦੱਸਦੀ ਆ ਵੀ ਗੱਬਣ ਹਨਾ।
ਨਾ, ਚਲੋ ਚੈੱਕ ਕਰਾਉਣ ਦਾ ਹਨਾ, ਗੱਭਣ ਪਸ਼ੂ ਦਾ ਫਰਕ ਹੁੰਦਾ ਵੀ ਤਸੱਲੀ ਕਰਕੇ ਲਿਜਾਵੇ ਹਰੇਕ ਪੱਖ ਤੋਂ।
ਨਾ ਕੋਈ ਚੱਕਰ ਨਹੀਂ ਬਾਈ, ਆਲੇ ਪੈਸੇ ਲਾਉਣੇ ਆਦੀ ਤਸੱਲੀ ਕਰੇ ਚੱਲੀ। ਹਾਂ,
ਇਹਦਾ ਰੇਟ ਕੀ ਰਹੂਗਾ ਜੀ?
ਇਹ ਬਾਈ ਲੈਣ ਦੇਣੀ ਆ ਬਾਈ, ਇਹ 65 ਦੀ ਵੱਛੀ ਦੇ ਦਾਂਗੇ, 65,000 ਦੀ।
ਇਹ ਦੇ ਦਾਂਗੇ 65 ਦੀ। ਤੇ ਜੋੜਾ ਹੋ ਗਿਆ 65 65 ਦਾ ਹੋ ਜੂ ਇਹ।
ਜਾਂ ਕਾਲੀਆਂ ਕਾਲੀਆਂ ਦੇ ਦਾਂਗੇ, ਫੋਨ 65 ਦੀ ਦੇ ਦਾਂਗੇ ਜੀ।
ਹਾਂ, 65 ਤੇ 65 130 ਹੋ ਗਿਆ, ਛੋਟ ਛੱਪਾ ਕਰ ਦਾਂਗੇ ਉਹ ਵੀ।
ਇੱਕ ਤੀਹ ਹੋ ਗਿਆ। ਕਰ ਦਾਂਗੇ ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਮਾਨਤਾਨ ਬਾਈ ਕਹਿੰਦਾ 1 ਲੱਖ ਤੇ 30 ਚੋਂ ਕਰ ਦਾਂਗੇ ਜੇ ਕਿਸੇ ਸੱਜਣ ਨੇ ਇਹ ਜੋੜਾ ਲੈਣਾ। ਕਾਲੀ ਹਾਜ਼ਰਾ ਇਹਨੇ ਹਾਜ਼ਰ ਹੋਣਾ ਜਾ ਕੇ ਚੰਗੀ ਰੁੱਤ 'ਚ, ਜਦੋਂ ਨੂੰ ਕਾਲੀ ਨੇ ਦੁੱਧ ਤੋਂ ਮਾੜਾ ਮੋਟਾ ਘਟਣ ਲੱਗਣਾ ਤੇ ਇਹਨੇ ਚੱਲ ਪੈਣਾ ਉਦੋਂ।
ਮੈਂ ਕਹਣਾ ਬਾਈ ਦੇਖੀ ਆਰਡਰ ਦੀ ਕੁਆਲਿਟੀ ਦੇ ਕਿਵੇਂ ਹੈਗੀ।
ਆਰਡਰ ਬਿਲਕੁਲ ਨਾਲ ਲਕਮਾ ਰੱਖੂ।
ਐਂ ਲੱਗਦਾ ਜਿਵੇਂ ਮਹੀਨਾ ਕੁ ਪਿਆ ਹੁੰਦਾਗਾ।
ਦੰਦਾਂ 'ਚ ਆ ਗਈ ਚਾਰ ਦੰਦ, ਕੱਦ ਵਿੱਡ ਚੰਗਾ ਬੱਛੀ ਦਾ, ਰੁੱਤ ਜਿਵੇਂ ਤੁਹਾਨੂੰ ਮੈਂ ਦੱਸ ਦਿੱਤੀ ਵੀ ਟੌਪ ਦੀ ਰੁੱਤ 'ਚ ਹੀ ਸੂਗੀ ਜਾ ਕੇ, ਗਰਮੀ ਗੁਰਮੀ ਲੰਘਾ ਕੇ ਸਾਰੀ ਸਰਦੀਆਂ ਦੇ ਨੇੜੇ ਹੀ ਲੱਗ ਜੂਗਾ ਕੰਮ ਜਦੋਂ ਇਹਦਾ ਸੂਆ ਹੋਣਾ।
ਫੇਸ ਫੂਸ ਕੁਆਲਿਟੀ ਦੇ ਬਾਈ, ਫੇਸ ਵੀ ਬੜਾ ਪਿਆਰਾ ਗਾ।
ਨੰਬਰ ਬੋਲ ਦਿਓ ਜੀ।
ਨੰਬਰ ਬਾਈ 9877868299।
ਹਾਂਜੀ।
ਦੂਜਾ ਨੰਬਰ ਹੈਗਾ 98735 50846, ਇਹ ਵੱਡੇ ਭਰਾ ਨੰਬਰ ਆ।
ਪਿੰਡ ਆ ਗਿਆ ਬਾਈ ਦਾ ਹੰਡਿਆਇਆ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ।
ਆਪਾਂ ਨੂੰ ਇੱਕ ਵੀਰ ਫੰਡਰਾਂ ਬੱਸੀਆਂ ਤੇ ਤੋਕੜਾ ਗੱਭਣਾ ਗਾਈਆਂ ਵਾਲਾ ਫੋਨ ਨਾ ਲਾਵੇ।
ਠੀਕ ਹੈ ਜੀ।
ਹਾਂ, ਆਪਣੇ ਕੋਲੇ ਹੁੰਦੇ ਨੇ ਤੋਕੜ ਮਾਲ, ਆਪਣਾ ਤਾਜੀ ਦਾ ਹੀ ਕੰਮ ਹੁੰਦਾ। ਜੇ ਆਪਣੇ ਕੋਲੇ ਆਊ ਵੀ ਤਾਂ ਗੱਭਣ ਬੱਸੀ ਚੈੱਕ ਪਾਸ ਆਊਗੀ।
ਠੀਕ ਹੈ, ਠੀਕ ਹੈ ਗੱਲ ਆ।
ਹਾਂ,
ਬੱਛੀਆਂ ਵਾਲੇ ਸੱਜਣ ਤੇ ਤੋਕੜਾਂ ਵਾਲੇ ਬਾਈ ਕਹਿੰਦਾ ਨਾ ਲਾਉਣ ਘੰਟੀ, ਤਾਜ਼ੀਆਂ ਆਉਣਗੀਆਂ ਜਾਂ ਆਉਣਗੀਆਂ ਚੈੱਕ ਪਾਸ, ਜਿੱਦਾਂ ਤੁਹਾਨੂੰ ਮੈਂ ਲਾਸਟ ਵਾਲੀ ਬੱਛੀ ਦਿਖਾਈ ਆ।
ਆਪਣੇ ਕੋਲ ਤਾਜ਼ਾ ਮਾਲ। ਹਾਂ, ਇਦਾਂ ਆਪਣੇ ਕੋਲੇ ਬੱਸੀਆਂ ਹੁੰਦੀ ਨੇ।
ਹਾਂ, ਇਦਾਂ ਦੇ ਜਾਨਵਰ ਬਾਈ ਕੋਲ ਮਿਲਦੇ ਨੇ। ਪਿੰਡ ਹੰਡਿਆਇਆ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।